ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਕੋਈ ਮੇਰੇ ਵੀਰ ਪੰਜ ਸੱਤ ਜਣੇ ਨਾਲ ਜੁੜਜੋ ਫਿਰ ਆਪਾਂ ਇੱਕ ਨਿੱਕਾ ਜਿਹਾ ਲਾਈਵ ਕਰਨਾ ਬਹੁਤ ਲੰਬਾ ਨਹੀਂ ਜਾਣਾ ਤੁਸੀਂ ਉੱਤੇ ਕੈਪਸ਼ਨ ਜਿਹੜਾ ਉਹ ਪੜ ਲਿਆ ਹੋਣਾ ਮੇਰੇ ਵੀਰਾਂ ਨੇ ਤੇ ਮੇਰੇ ਵੀਰ ਸੁਣਿਓ ਜਰੂਰ ਛੋਟਾ ਜਿਹਾ ਲਾਈਵ ਬਹੁਤ ਲੰਬਾ ਨਹੀਂ ਕਰਦੇ ਆਪਾਂ ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਜਿਹੜੀ ਸਭ ਤੋਂ ਪਹਿਲਾਂ ਕਰਨੀ ਹੈ ਜਿਹੜੀ ਜ਼ਰੂਰੀ ਬੇਨਤੀ ਹੈ ਉਹ ਉਹ ਜ਼ਰੂਰੀ ਮੇਰੀ ਬੇਨਤੀ ਮੈਂ ਤਿੰਨ ਬੇਨਤੀਆਂ ਕਰਨੀਆਂ ਆ ਡਾਕਟਰ ਬਾਰੇ ਪੁਲਿਸ ਪ੍ਰਸ਼ਾਸਨ ਲੁਧਿਆਣਾ ਮਾਨਯੋਗ ਕਮਿਸ਼ਨਰ ਸਾਹਿਬ ਚਾਲ ਸਾਹਿਬ ਤੇ ਮੇਰੇ ਸੱਜਣ ਮੇਰੇ ਭਰਾ ਮੇਰੇ ਵੀਰ ਮੇਰੇ ਪਿਆਰਾ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ ਚਾਹੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਚਾਹੇ ਫੋਨ ਕੀਤਾ ਚਾਹੇ ਮੇਰੇ ਨਾਲ ਗਏ ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ ਜਿੰਨੇ ਵੀ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ ਡਾਕਟਰ ਦੀ ਭੈਣ ਤੇ ਡਾਕਟਰ ਦੇ ਮਾਹ ਬਾਰੇ ਗਲਤੰਦਾ ਬੋਲਦੇ ਹੋ ਦੋਸਤੋ ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ ਚ ਤੇ ਡਾਕਟਰ ਚ ਕੋਈ ਫਰਕ ਰਹਿਣੇ ਨਹੀਂ ਜਾਣਾ ਇਹ ਮੇਰੀ ਨਿੱਜੀ ਸੋਚ ਆ ਤੇ ਮੇਰੀ ਤੁਹਾਨੂੰ ਇੱਕ ਗੁਜਾਰਸ਼ ਆ ਮੇਰੇ ਵੀਰਾਂ ਨੂੰ ਕਿ ਕੁਝ ਲੋਕ ਡਾਕਟਰ ਬਾਰੇ ਥੋੜਾ ਹਾਂ ਉਹਦੇ ਬਾਰੇ ਜੋ ਜਿਹਨੂੰ ਕਹਿਣਾ ਕੋ ਉਹ ਵੀ ਕਿ ਦੈਰੇ ਚ ਮੈਂ ਮੰਨਦਾ ਕਿ ਉਹ ਆਪਣੇ ਧੀਰ ਭੈਣ ਗਲਤ ਬੰਦਾ ਬੋਲਦਾ ਸੀਗਾ ਜੇ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਤੇ ਫਿਰ ਆਪਣੇ ਤੇ ਡਾਕਟਰ ਚ ਕੋਈ ਫਰਕ ਨਹੀਂ ਰਹਿਣਾ ਸੋ ਮੇਰੀ ਸਭ ਤੋਂ ਪਹਿਲਾਂ ਇਹੋ ਬੇਨਤੀ ਆ ਸਾਰੇ ਮੇਰੇ ਵੀਰਾਂ ਨੂੰ ਮੇਰੇ ਭਰਾਵਾਂ ਨੂੰ ਜਿੰਨੇ ਸੋਸ਼ਲ ਮੀਡੀਆ 'ਤੇ ਮੇਰੇ ਜੁੜੇ ਹੋਏ ਆ ਦੇਖ ਰਹੇ ਆ ਜਾਂ ਜਿੱਥੇ ਵੀ ਕਮੈਂਟ ਕਰਦੇ ਆ ਕਿ ਡਾਕਟਰ ਦੀ ਮਾਂ ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰੇ ਵੀਰ ਗਲਤ ਕਮੈਂਟ ਪੱਦੀ ਸ਼ਬਦਾਂ ਵਾਲੀ ਦਾ ਵਰਤਿਆ ਠੀਕ ਆ ਪਿਆਰੋ ਹਾਂ ਡਾਕਟਰ ਨਾਲ ਆਪਣੀ ਤੁਸੀਂ ਡਾਕਟਰ ਨੂੰ ਜੋ ਲਿਖਣਾ ਚਾਹ ਸਕਦੇ ਹੋ ਉਹਨੂੰ ਕਹਿ ਸਕਦੇ ਹੋ ਸੋ ਦੂਸਰੀ ਮੇਰੀ ਬੇਨਤੀ ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ ਸਪੈਸ਼ਲੀ ਮਾਣਯੋਗ ਕਮਿਸ਼ਨਰ ਸਾਹਿਬ ਚਾਲ ਸਾਹਿਬ ਉਹਨਾਂ ਦਾ ਬਹੁਤ ਉਹਨਾਂ ਦਾ ਬਹੁਤ ਉਹਦੇ ਸਾਡੇ ਨਾਲ ਡੀਲ ਸਾਡੇ ਨਾਲ ਬਤਨ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਕਹਿਤਾ ਸੀ ਕਿ ਪਰਚਾ ਸਮਝ ਲੋ ਹੋ ਗਿਆ ਕਿਉਂਕਿ ਉਹਨਾਂ ਨੇ ਜਾਣਦੇ ਆ ਕਿ ਅਸੀਂ ਤੁਹਾਡੀ ਵੀਡੀਓ ਸੁਣ ਲਈ ਹੈ ਜਦੇ ਜਾ ਕੇ ਬੈਠੇ ਸਾਬ ਸਾਹਿਬ ਨੇ ਜਾਣਦੇ ਕੋਈ ਕਹਿੰਗੇ ਮੈਂ ਵੀ ਉਹ ਮੇਰੀ ਵੀਡੀਓ ਲੈ ਕੇ ਬੈਠੇ ਸੀ ਕਿ ਤੁਹਾਡੀ ਵੀਡੀਓ ਸੁਣ ਲਈ ਹੈ ਮੈਂ ਉਹਦਾ ਕਮੈਂਟ ਮੈਂ ਕਹਿੰਦੇ ਮੈਂ ਕਮੈਂਟ ਦੇਖੋ ਜੀ ਕਹਿੰਦੇ ਮੈਂ ਉਹ ਵੀ ਪੜ ਲਿਆ ਕਹਿੰਦੇ ਮੈਂ ਉਹ ਵੀ ਪੜ ਲਿਆ ਇਹਨੂੰ ਬਦਨ ಪಕ್ಷਾ ਨਹੀਂ ਜਾਊਗਾ ਉਹਨਾਂ ਉਦੋਂ ਕਿਹਾ ਸੀ ਸਾਡੇ ਸਾਹਮਣੇ ਕਿ ਇਹ ਤੇ ਅੱਜ ਹੀ ਪਰਚਾ ਦੇ ਕੇ ਨੂੰ ਹੀ ਅੱਜ ਹੀ ਹਵਾ ਲੱਗਦੀ ਸੁਟਣਾ। ਸੋ ਧੰਨਵਾਦ ਫਿਰ ਮੇਰਾ ਕਰੀ ਮੇਰੇ ਵੀਰ ਮੇਰੇ ਸਰਦਾਰ ਰঞ্জੀਤ ਸਿੰਘ ਇਨਸਪੈਕਟਰ ਸਾਹਿਬ ਜਿਹੜੇ ਉੱਥੇ ਜਿਹਨਾਂ ਸਾਡੇ ਬਿਆਨ ਲਿਖੇ ਤੇ ਧੰਨਵਾਦ ਐਸਐਚਓ ਸਾਹਿਬ ਦਵਿੰਦਰ ਸਿੰਘ ਸ਼ਿਮਲਾਪੁਰੀ ਉਹਨਾਂ ਦਾ ਉਹਨਾਂ ਦਾ ਬਹੁਤ ਧੰਨਵਾਦ ਆ ਤੇ ਜਿਹੜੇ ਉੱਥੇ ਮੇਰੇ ਮੁਲਾਜ਼ਮ ਵੀਰ ਸਾਰੇ ਸਾਰਿਆਂ ਦਾ ਸੋ ਹੁਣ ਉਸ ਤੋਂ ਬਾਅਦ ਚ ਮੈਂ ਆਵਾ ਜਿਹੜੇ ਮੇਰੇ ਵੀਰ ਮੇਰੇ ਭਰਾ ਮੇਰੇ ਭੈਣਾਂ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੇ ਟੀਨੂ ਆਪਣੀ ਧੀ ਸਮਝ ਕੇ ਮੇਰੇ ਹੱਕ ਚ ਖੜੇ ਸਾਰੇ ਬੰਦੇ ਜਿਹਨਾਂ ਲੱਗਿਆ ਕਿ ਗੁਰਿੰਦਰ ਰਗਰੇਟੇ ਨੇ ਜਿਹੜਾ ਬੋਲਿਆ ਜਾਂ ਜੋ ਲਿਖਿਆ ਉਹ ਗਲਤ ਲਿਖਿਆ ਵੈਸੇ ਤੋਂ ਕਾਫੀ ਟਾਈਮ ਤੋਂ ਬੋਲਦਾ ਆ ਰਿਹਾ ਪਰ ਉਹ ਕਿਸੇ ਨੂੰ ਨਾਮ ਲੈ ਕੇ ਪਸਲੇ ਨਹੀਂ ਬੋਲਦਾ ਪਰ ਉਹ ਜਿਹੜਾ ਹੁਣ ਲਿਖਿਆ ਜਿਹਾ ਪਰ ਮੇਰੇ ਸਾਰੇ ਮੇਰੇ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਲੁਧਿਆਣੇ ਗਏ ਮੇਰੇ ਵੀਰ ਸਾਰੇ ਉਹ ਵੀ ਤੇ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਪੋਸਟ ਵੀ ਪਾਈ ਹੈ ਜਿਨ੍ਹਾਂ ਨੇ ਕਮੈਂਟ ਵੀ ਕੀਤਾ ਮੇਰੇ ਹੱਕ ਦੇ ਵਿੱਚ ਮੇਰੀ ਪੋਸਟ ਤੇ ਜਾ ਕੇ ਉਹ ਜਾ ਕੀਤਾ ਉਹਨਾਂ ਸਾਰਿਆਂ ਦਾ ਧੰਨਵਾਦ ਗੁਰਿੰਦਰ ਬਾਠ ਮੇਰੇ ਵੀਰ ਨੇ ਜਿੱਦਣ ਗੱਲ ਹੋਈ ਸਭ ਤੋਂ ਪਹਿਲਾਂ ਤਾਂ ਉਹਨੂੰ ਫੋਨ ਵੀ ਆਇਆ ਉਸੇ ਟਾਈਮ ਉਹ ਲਾਈਵ ਵੀ ਹੋਇਆ ਲਾਈਵ ਹੋਣ ਤੋਂ ਬਾਅਦ ਉਹਨੂੰ ਡਾਕਟਰ ਦਾ ਫੋਨ ਵੀ ਆਇਆ ਡਾਕਟਰ ਨੇ ਕੁਝ ਮਾੜਾ ਮੁੱਢ ਤੋਂ ਕਾਇਆ ਵੀ ਕਿ ਮੈਂ ਇਸ ਤਰ੍ਹਾਂ ਤਾਂ ਡੈਫਰ ਪਉਂਦਾ ਉਹਨਾਂ ਨਾਲ ਜੋ ਗੱਲਾਂ ਬਾਤ ਹੋਈ ਉਹ ਤੋਂ ਉਹ ਵੀ ਧਿਆਨ ਕੋਲ ਖੜਾ ਆਇਆ ਉਹ ਵੀ ਹੋ ਗਈ ਗੱਲਬਾਤ ਪ੍ਰਿੰਸ ਹੋਣੀ ਮੇਰੇ ਵੀਰ ਆ ਸੁਖ ਜਗਰਾਉ ਆ ਜਿੰਨੇ ਮੇਰੇ ਸੱਜਣਾਂ ਗੋਲਡੀ ਅਨੇਜਾ ਮੇਰੇ ਵੀਰ ਲੁਧਿਆਣੇ ਵਾਲੇ ਹੋਰ ਵੀ ਕਾਫੀ ਨਾਮ ਨੇ ਮਾਫੀ ਚਾਹੁੰਦਾ ਸਾਰੇ ਨਾਮ ਨਾ ਲੈ ਜਾਣ ਤੇ ਮੇਰੇ ਵੀਰ ਕਲਵੰਤ ਸਿੰਘ ਆਏ ਸੀਗੇ ਸੁਖ ਲਾਟੀਆਂ ਆਏ ਸੀਗਾ ਤੇ ਹੋਰ ਵੀ ਮੇਰੇ ਬੜੇ ਸੱਜਣ ਆਏ ਸੀਗੇ ਬੋਪਾਰਾ ਸਰਜੀ ਆਏ ਸੀਗਾ ਜਿੰਨੇ ਪਰੇ ਵੀਰੇ ਆਏ ਸਾਰੇ ਨਾਮ ਜੇ ਨਾਮ ਵੀ ਲੈ ਜਾ ਤਾਂ ਮਾਫੀ ਚਾਹੂੰਗਾ ਸਾਰਿਆਂ ਦਾ ਜਿੰਨੇ ਮੇਰੇ ਵੀਰ ਮੇਰੇ ਖੜੇ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਆਪਣੀ ਭੈਣ ਸਮਝ ਕੇ ਉਹਨਾਂ ਲੱਗਾ ਕਿ ਬੰਦਾ ਗਲਤ ਬੋਲਿਆ ਮੇਰੇ ਨਾਲ ਖੜੇ ਸਾਰਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਮੈਂ ਰੀਨ ਨੂੰ ਸਾਰਿਆਂ ਦਾ ਤੇ ਇੱਕ ਫੇਰ ਮੈਂ ਲਾਸਟ ਜਾਂਦਾ ਜਦਾ ਕਹਿ ਦਵਾਂ ਕਿ ਦੋਸਤੋ ਡਾਕਟਰ ਚਲੋ ਪਾਗਲ ਬੰਦਾ ਸੀਗਾ ਮੈਂ ਹੁਣ ਵੀ ਸੱਚ ਯਕ ਮੈਨੂੰ ਲੱਗਦਾ ਚਲੋ ਉਹਨੂੰ ਮੇਜ਼ ਬੋਨ ਲੱਗੀ ਡੈਸਟਰ ਇਸਤਰਾਨਾ ਬੋਲਦਾ ਸ਼ਾਇਦ ਨੂੰ ਆ ਜਿਹੜੇ ਹਾਲਾਤ ਵਰਗੇ ਤਨਾ ਬਣਦੇ ਕਿਉਂਕਿ ਮੈਂ ਥੋੜਾ ਬੰਦਾ ਬੋਛਣ ਲੜਾ ਯਾਰ ਮੈਨੂੰ ਹੁੰਦਾ ਵਾ ਕਿ ਕਿਤੇ ਗਲਤ ਨਾ ਹੋ ਗਿਆ ਹੋਵੇ ਮੇਰਾ ਮਨ ਆਪਣੇ ਮੂੰ ਲੱਗਦਾ ਕਿਤੇ ਗਲਤ ਨਾ ਹੋ ਗਿਆ ਹੋਵੇ ਯਾਰ ਕਿਤੇ ਫਿਰ ਵੀ ਚਲੋ ਉਹ ਗਲਤ ਬੋਲਿਆ ਸੀਗਾ ਤੇ ਉਹਦੀ ਸਜ਼ਾ ਉਹਨੂੰ ਬਣਦੀ ਸੀ ਸਜ਼ਾ ਨੂੰ ਬਣਦੀ ਸੀ ਤੇ ਉਹਨੂੰ ਸਜ਼ਾ ਲਈ ਪ੍ਰਮਾਤਮਾ ਨੇ ਨਹੀਂ ਸੋ ਪ੍ਰਮਾਤਮਾ ਵਿੱਤ ਬਣਾਉਂਦੇ ਹੁੰਦੇ ਹਨ ਪ੍ਰਮਾਤਮਾ ਜੇ ਵਿੱਤ ਬਣਾਤੀ ਉਹ ਗਲਤ ਬੋਲਿਆ ਉਹ ਜਏ ਤੇ ਚਲੋ ਫਿਰ ਕਮਿਸ਼ਨ ਦਾ ਸਾਹ ਉਹਨੂੰ ਬਹੁਤ ਵਧੀਆ ਜਿਹੜਾ ਸਲੂਟ ਆ ਰਿਹਾ ਨੂੰ ਫਿਰ ਸਿਰ ਚੋਂਦਾ ਮੇਰਾ ਕਿਉਂਕਿ ਪੁਲਿਸ ਆਫਸਰ ਬੜੇ ਦੇਖੇ ਪਰ ਇੰਨਾ ਵਰਗਾ ਮੈਂ ਅਜੇ ਤੱਕ ਨਹੀਂ ਦੇਖੇ ਵੀ ਇੰਨੀ ਹਲੀਮੀ ਨਾਲ ਇੰਨੇ ਪਿਆਰ ਨਾਲ ਕੱਲੇ ਕੱਲੇ ਗੱਲ ਸੁਣੂ ਛੜੇ ਕੋ 10 ਮਿੰਟ 15 ਮਿੰਟ ਸਾਨੂੰ ਕੋ ਆਪਣੇ ਭਾਇਆ ਇੱਕ ਸਾਰੀ ਗੱਲ ਪਰ ਸੁਣੀਆਂ ਔਰ ਕੁਛ ਨਹੀਂ ਗੱਲ ਇਹ ਹੈ ਕਿ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸੁਖਿੰਦਰ ਸਿੰਘ ਜੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਕ ਐਡੇ ਵੱਡੇ ਆਫੀਸਰ ਇੱਕ ਐਡੇ ਵੱਡੇ ਆਫੀਸਰ ਮੈਨੂੰ ਐਪਰੀਸ਼ੀਏਟ ਕਰ ਰਿਹਾ ਕਿ ਸੁਖਿੰਦਰ ਸਿੰਘ ਤੇਰੀਆਂ ਵੀਡੀਓ ਦੇਖਦਾ ਹੁੰਨਾ ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਵਾ ਆਪਣਾ ਕੰਮ ਕਰੀ ਜਾਓ ਮੈਨੂੰ ਇਹ ਮੈਨੂੰ ਇਹ ਗੱਲ ਕਰ ਰਿਹਾ ਇਹ ਬਹੁਤ ਜ਼ਿਆਦਾ ਕਾ ਮੈਨੂੰ ਸੋ ਮੁੱਖਰੀ ਗੱਲ ਇਹ ਆ ਮੈਂ ਦੁਬਾਰਾ ਜ਼ਿਆਦਾ ਫੇਰ ਕਹਦਾ ਡਾਕਟਰ ਦੀ ਧੀ ਭੈਣ ਨੂੰ ਦੋਸਤ ਕੋਈ ਮਾੜਾ ਨਾ ਬੋਲੋ ਧੀ ਦਾ ਭੈਣ ਦਾ ਮਾ ਦਾ ਗਸੂਰ ਨਹੀਂਗਾ ਡਾਕਟਰ ਕਬਲਾ ਸੀਗਾ ਉਹ ਆਪਣੇ ਜਿਹੜੀ ਜ਼ੁਬਾਨ ਆਪਣੀ ਜਿਹੜੀ ਬੋਲੀ ਸੀ ਉਹ ਆਪਣੀ ਬੋਲੀ ਜੋ ਬੋਲਿਆ ਆਪਣੀ ਜ਼ੁਬਾਨ ਤੋਂ ਜੋ ਬੋਲਿਆ ਉਹਦਾ ਅੱਖਾਂ ਵਿੱਚ ਆ ਬੰਦਾ ਭੁਗਤ ਰਿਆ ਉਹਨੂੰ ਉਹਦੀ ਸਜ਼ਾ ਮਿਲੀ ਸੋ ਦੇਖੋ ਜਮਾਨਤ ਉਹ ਜਿਹੜੀ ਅੱਜ ਦੇ ਕੱਲ ਕੱਲ ਦੇ ਪਰਸੋਂ ਪਰਸੋਂ ਦੇ ਚੌਥ ਹੋ ਜੇ ਔਰ ਦੂਸਰੀ ਗੱਲ ਮੈਂ ਸਿਕ ਹੋਰ ਕਰ ਦਵਾ ਜੇ ਉਸ ਪਾਗਲ ਨੂੰ ਸਾਨੂੰ ਇਹ ਨਹੀਂ ਪਤਾ ਉਹ ਕਦੀ ਸਿੱਖ ਸ਼ਹੀਦਾਂ ਬਾਰੇ ਗੁਰੂ ਸਹਾਬਾਨ ਬਾਰੇ ਚੋ ਜੱਟਾਂ ਬਾਰੇ ਖਰ ਬੋਲਦਾ ਬੋਲਦਾ ਉਹ ਧੀਆਂ ਬਾਰੇ ਜੱਟਾਂ ਦੀ ਬਾਰੇ ਬੜਾ ਕੁਝ ਇਹੋ ਜਿਹੇ ਲਫ਼ਜ਼ ਬੋਲਦਾ ਮੈਂ ਇਥੋਂ ਲੈ ਨਹੀਂ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼ ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਬੰਦੀ ਸਿੰਘਾਂ ਬਾਰੇ ਬੰਦੀ ਸਿੰਘਾਂ ਬਾਰੇ ਸੋਰੀ ਹਾਂ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਝ ਬੋਲਿਆ ਯਾਰ ਨਹੀਂ ਠੀਕ ਆ ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਜੇ ਵਿਰੋਧ ਕਰਨ ਦਾ ਕੋਈ ਤਰੀਕਾ ਕੋਈ ਲਿਖਾ ਹੁੰਦਾ ਪਰ ਕਿਸੇ ਨੂੰ ਇੰਨੇ ਮਤਲਬ ਭੱਦੀ ਸ਼ਬਦਾਂ ਵਾਲੀ ਬਥਰੀ ਕਿਸੇ ਸਿੰਘ ਬਾਰੇ ਕਿਸੇ ਜੀਤ ਬਾਰੇ ਗੁਰੂਆਂ ਬਾਰੇ ਸੰਤਾਂ ਬਾਰੇ ਕਿਸੇ ਇੱਕ ਕਮਿਊਨਿਟੀ ਜਿਹੜੇ ਆਪਾਂ ਜਾਤੀ ਕਹਿੰਦੇ ਜੱਟਾਂ ਬਾਰੇ ਬਹੁਤ ਖਲਤ ਬੋਲਦਾ ਸੋ ਇਹੋ ਮੇਰੀ ਬੇਨਤੀ ਹੈ ਦੁਆਰਾ ਕਰਾਂ ਜੇ ਮੇਰੇ ਵੀਰ ਨੂੰ ਕੋਈ ਗੁੱਸਾ ਲੱਗਾ ਮਾਫੀ ਚਾਹੂੰਗਾ ਮੇਰੇ ਕਿਸੇ ਬੋਲਦਾ ਕਿ ਸੱਜਣ ਨੂੰ ਕੋਈ ਕੋਈ ਸਮਾਜਿਕ ਵਿੱਚ ਹੁੰਦੇ ਆ ਉਹ ਸੱਜਣ ਕੇ ਵਿੱਚ ਟਿੱਪਣੀ ਕਰ ਜਾਂਦੇ ਆ ਉਹ ਲਿਖ ਜਾਂਦੇ ਆ ਤੇ ਉਹਨਾਂ ਨੂੰ ਬੁਰਾ ਲੱਗਦਾ ਹੋਊਗਾ ਪਰ ਮੈਂ ਉਹਨਾਂ ਇੱਕੋ ਵੇਜਿਕਾ ਨੂੰ ਦੋਸਤੋ ਜੇ ਠੀਕ ਆ ਕੋਈ ਤੁਹਾਡੀ ਧੀ ਨੂੰ ਕਵੇ ਮੈਂ ਨਹੀਂ ਕਹਿੰਦਾ ਕਿਸੇ ਦੀ ਧੀ ਭੈਣ ਨੂੰ ਮਾਰਨਾ ਨਹੀਂ ਚਾਹਾਂ ਕਿਸੇ ਦਿਨ ਉਹ ਮੇਰੀ ਨੋਨੀ ਮੇਰੇ ਬਾਤ ਸਾਰੇ ਮਰੀ ਆਪਣੇ ਧੀ ਪਰ ਮੇਰੇ ਬਾਤ ਕੋਈ ਧਰਮ ਨਹੀਂ ਗਾ ਮੇਰੇ ਬਾਤ ਕੋਈ ਯਾਦ ਨਹੀਂ ਗੀ ਮੇਰੇ ਬਾਤ ਸਾਰਾ ਕੋਈ ਧਰਮ ਉਹ ਮੈਂ ਮੰਦਾ ਇਨਸਾਨੀਅਤ ਜੇ ਇਨਸਾਨ ਹੈਗੀ ਤਾਂ ਠੀਕ ਹੈ ਨਹੀਂ ਜੇ ਕੋਈ ਇਨਸਾਨ ਕਿਸੇ ਇਨਸਾਨ ਦਾ ਕੋਈ ਧਰਮ ਨਹੀਂ ਕੋਈ ਯਾਦ ਨਹੀਂ ਠੀਕ ਆ ਦੋਸਤੋ ਜੇ ਮੈਂ ਵੀ ਨਵੇਂ ਸੱਜਣ ਆਏ ਫਿਰ ਦੁਬਾਰਾ ਬੇਨਤੀ ਤਨੇ ਕਰ ਦਵਾ ਕਿ ਡਾਕਟਰ ਦੀ ਧੀ ਨੂੰ ਭੈਣ ਨੂੰ ਤੇ ਮਾਂ ਨੂੰ ਕਿਸੇ ਵੀ ਰੂਪ ਵਿੱਚ ਮਾਰਾ ਨਹੀਂ ਸ਼ਬਦ ਬੋਲਣਾ ਗਲਤ ਨਹੀਂ ਬੋਲਣਾ ਗਾਲ ਨਹੀਂ ਕੱਢਣੇ ਕੋਈ ਵੀ ਪਾਦੀ ਟਿੱਪੜੀ ਨਹੀਂ ਕਰਨੀ ਦੂਸਰੀ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ ਮੈਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਤੇ ਮੇਰੇ ਉਹਨਾਂ ਵੀਰਾਂ ਦਾ ਉਹਨਾਂ ਸੱਜਣਾ ਜਿੰਨੇ ਮੇਰੇ ਹੱਕ ਚ ਪੋਸਟ ਵੀ ਪਾਈ ਆ ਮੇਰੇ ਨਾਲ ਲੁਧਿਆਣੇ ਗਿਆ ਜਾਂ ਮੇਰੇ ਹੱਕ ਚ ਇੱਕ ਕਮੈਂਟ ਕੀਤਾ ਜਾਂ ਲਾਈਕ ਵੀ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ ਅਭੀ ਸਿੱਧੂ ਮੇਰੇ ਵੀਰ ਦਾ ਵੀ ਬਹੁਤ ਬਹੁਤ ਸ਼ੁਕਰੀਆ ਮੇਰੇ ਵੀਰ ਦਾ ਉਹਨਾਂ ਅੱਗੇ ਵੀੜਾ ਚੱਕਿਆ ਸੀਗਾ ਤੇ ਹੁਣ ਫਿਰ ਉਹਨਾਂ ਨੇ ਕਾਫੀ ਜਿਹੜਾ ਇਸ ਕੰਮ ਦੇ ਵਿੱਚ ਸਾਡਾ ਸਾਥ ਦਿੱਤਾ ਠੀਕ ਹੈ ਬਿਆਰੋ ਖੁਸ਼ ਰਹੋ ਆਬਾਦ ਰਹੋ ਜਿੰਦਗੀ ਜੈਦਾਬਾਦ ਪਿਆਰੋ